ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਆਪਣੇ ਪਿੰਡ ਦੇ ਬਹੁਤ ਹੀ ਖੂਬਸੂਰਤ ਨਾਸ਼ਪਾਤੀ ਦੇ ਬਾਗਾਂ ਦੇ ਵਿਚਕਾਰ ਬੈਠ ਕਰਕੇ ਤੁਹਾਨੂੰ ਮੁਖਾਤਬ ਹੋ ਰਿਹਾ ਜੀ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਇੱਥੇ ਇਹ ਖੂਬਸੂਰਤ ਬਾਗ ਨਾ ਹੋ ਕੇ ਖਾਲੀ ਖੇਤ ਹੋਣ ਜਾਂ ਕੋਈ ਪ੍ਰਚਲਿਤ ਖੇਤੀ ਜੋ ਹੈ ਕਣਕ ਝੋਨੇ ਦੀ ਫਸਲ ਬੀਜੀ ਹੋਵੇ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਮੈਂ ਆਪਣੇ ਪਿੰਡ ਦੇ ਖੁੱਲ੍ਹੇ ਡੁੱਲੇ ਖੇਤਾਂ ਖਲਿਆਣਾਂ 'ਚ ਬੈਠ ਕਰਕੇ ਤੁਹਾਨੂੰ ਮੁਖਾਤਬ ਹੋ ਰਿਹਾ ਜੀ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਇੱਥੇ ਇਹ ਖੇਤ ਖਲਿਆਣ ਨਾ ਹੋ ਕੇ ਕਲੋਨੀਆਂ ਬਣ ਗਈਆਂ ਹੋਣ, ਰਿਹਾਇਸ਼ਾਂ ਹੋ ਗਈਆਂ ਹੋਣ ਜਾਂ ਇੱਥੇ ਫੈਕਟਰੀਆਂ ਲੱਗ ਗਈਆਂ ਹੋਣ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਣ ਆਪਣੇ ਪਿੰਡ ਦੇ ਇੱਕ ਬਹੁਤ ਹੀ ਪੁਰਾਤਨ ਖੂਹ ਦੇ ਨਜ਼ਦੀਕ ਬੈਠ ਕੇ ਤੁਹਾਨੂੰ ਮੁਖਾਤਬ ਹੋ ਰਿਹਾ ਜੀ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਇੱਥੇ ਇਹ ਖੂਹ ਨਾ ਹੋ ਕੇ ਇੱਥੇ ਖੇਤ ਬਣ ਜਾਣ ਜਾਂ ਇੱਥੇ ਮੋਟਰ ਲੱਗ ਜਾਵੇ, ਮੋਟਰ ਵਾਲਾ ਕੋਠਾ ਪੈ ਜਾਵੇ ਜਾਂ ਇੱਥੇ ਕੋਈ ਹੋਰ ਸਟਰਕਚਰ ਹੈ ਉਹ ਬਣ ਜਾਵੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਣ ਆਪਣੇ ਪਿੰਡ ਦੀ ਜੋ ਲਿੰਕ ਰੋਡ ਹੈ ਜੀ ਉਹਦੇ ਉੱਪਰ ਖੜਾ ਹੋ ਕੇ ਤੁਹਾਨੂੰ ਮੁਖਾਤਬ ਹੋ ਰਿਹਾ ਜੀ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਇਸ ਲਿੰਕ ਰੋਡ ਦੇ ਦੁਆਲੇ ਇਹ ਜੋ ਨਾ ਖਾਲੀ ਖੇਤ ਖਲਿਆਣ ਦਿਸ ਰਹੇ ਨੇ, ਇੱਥੇ ਖੇਤ ਖਲਿਆਣ ਨਾ ਹੋ ਕੇ ਇੱਥੇ ਮਾਰਕੀਟ ਬਣ ਜਾਵੇ, ਦੁਕਾਨਾਂ ਬਣ ਜਾਣ। ਆ ਮੈਂ ਜਿੰਨੇ ਵੀ ਨਾ ਖਦਸ਼ੇ ਜ਼ਾਹਰ ਕੀਤੇ ਨੇ, ਇਹਨਾਂ ਖਦਸ਼ਿਆਂ ਨੂੰ ਹਕੀਕਤ 'ਚ ਬਦਲਣ ਲਈ ਕੋਈ ਬਹੁਤਾ ਸਮਾਂ ਨਹੀਂ ਲੱਗਦਾ। ਜਿਵੇਂ ਦੇਖੋ ਆ ਪਿਛਲੇ ਪਾਸੇ ਦੋਸਤੋ Mera pind ਆ ਜੀ ਆਹ ਵਾਲਾ। ਜਿਵੇਂ ਅੱਜ ਤੋਂ ਪੰਜਾਹ ਜਾਂ ਸੌ ਸਾਲ ਪਹਿਲਾਂ ਪਿੰਡ ਦੀ ਸਟਰਕਚਰ, ਘਰਾਂ ਦੇ ਡਿਜ਼ਾਈਨ ਜਾਂ ਇਹ ਪੂਰੇ ਦਾ ਪੂਰਾ ਜੋ ਓਵਰਵਿਊ ਹੈ ਇਸ ਤਰ੍ਹਾਂ ਦਾ ਨਹੀਂ ਸੀ। ਜੇ ਆਪਾਂ ਅਗਲੀ ਗੱਲ ਕਰੀਏ ਭਈ ਜੋ ਅੱਜ ਇਹ ਮਾਹੌਲ ਪਿੰਡ ਦਾ ਹੈ, ਜੋ ਸਟਰਕਚਰ ਪਿੰਡ ਦੀ ਸਾਡੀ ਬਣੀ ਹੋਈ ਦਿਸ ਰਹੀ ਹੈ, ਅੱਜ ਤੋਂ ਪੰਜਾਹ ਜਾਂ ਸੌ ਸਾਲ ਬਾਅਦ ਵੀ ਇਹੋ ਜਿਹੀ ਨਹੀਂ ਰਹਿਣੀ। ਮਤਲਬ ਦੋਸਤੋ ਇਹ ਹੈ ਵੀ ਸਮੇਂ ਦੇ ਨਾਲ ਨਾਲ ਵਿਕਾਸ ਹੁੰਦਾ ਹੈ, ਡਿਵੈਲਪਮੈਂਟ ਹੁੰਦੀ ਹੈ ਤੇ ਜੋ ਵਿਕਾਸ ਹੁੰਦਾ ਹੈ ਤੇ ਵਿਕਾਸ ਦੇ ਨਾਲ ਨਾਲ ਵਿਨਾਸ਼ ਵੀ ਹੁੰਦਾ ਹੈ। ਤੇ ਜੋ ਚੀਜ਼ਾਂ ਵਿਨਾਸ਼ ਵਾਲੀ ਕੈਟਾਗਰੀ 'ਚ ਆ ਜਾਂਦੀਆਂ ਨੇ ਜਾਂ ਜੋ ਸਮੇਂ ਦੇ ਨਾਲ ਨਾਲ ਇਸ ਧਰਤੀ ਤੋਂ ਜਾਂ ਸਾਡੀਆਂ ਅੱਖਾਂ ਤੋਂ ਉਹਲੇ ਹੋ ਜਾਂਦੀਆਂ ਨੇ, ਸਾਨੂੰ ਫਿਰ ਉਹਨਾਂ ਦੀ ਬਹੁਤ ਯਾਦ ਆਉਂਦੀ ਹੈ। ਅੱਜ ਅਸੀਂ ਸੋਚੀਏ ਯਾਰ ਵੀ ਮੈਂ ਪਿਛਲੇ ਸਮੇਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਜਾਂ ਮੇਰੇ ਬਚਪਨ 'ਚ ਜੋ ਪਿੰਡ ਦਾ ਮਾਹੌਲ ਸੀ, ਜੋ ਸਟਰਕਚਰ ਪਿੰਡ ਦੀ ਸੀ, ਮੈਂ ਉਸ ਨੂੰ ਦੇਖਣਾ ਚਾਹਾਂ ਤਾਂ ਉਹ ਸੰਭਵ ਨਹੀਂ ਹੈ, ਕਿਉਂਕਿ ਸਾਡੇ ਕੋਲ ਕੋਈ ਉਹੋ ਜਿਹਾ ਕੋਈ ਡਾਕੂਮੈਂਟ ਜੋ ਵਿਜ਼ੂਅਲ ਹੋਵੇ ਉਹ ਨਹੀਂ ਸਾਂਭਿਆ ਹੋਇਆ। ਬਸ ਦੋਸਤੋ ਇਸੇ ਚੀਜ਼ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਮੈਂ ਇੱਕ ਉਪਰਾਲਾ ਕਰਨ ਲੱਗਾ ਹਾਂ, ਮਤਲਬ ਆਪਣੇ ਪਿੰਡ ਨੂੰ, ਆਪਣੇ ਪਿੰਡ ਦੇ ਪੂਰੇ ਰਕਬੇ ਨੂੰ, ਜਿਹਦੇ ਵਿੱਚ ਮੇਰੇ ਪਿੰਡ ਦੀ ਪੂਰੀ ਦੀ ਪੂਰੀ ਜ਼ਮੀਨ ਹੋਵੇਗੀ, ਮੇਰੇ ਪਿੰਡ ਦੇ ਰਸਤੇ ਹੋਣਗੇ, ਮੇਰੇ ਪਿੰਡ ਦੇ ਮੇਰੇ ਪਿੰਡ ਦੀ ਆਬਾਦੀ ਹੋਵੇਗੀ, ਪਿੰਡ ਦੇ ਖੇਤ ਖਲਿਆਣ, ਜੋ ਵੀ ਅੱਜ ਮੇਰੇ ਪਿੰਡ 'ਚ ਮੈਨੂੰ ਨਜ਼ਰ ਆ ਰਿਹਾ, ਮੈਂ ਸਾਰਾ ਕੁਝ ਇੱਕ ਵਾਰੀ ਕੈਪਚਰ ਕਰਨਾ ਚਾਹੁੰਦਾ ਹਾਂ ਤਾਂ ਕਿ ਉਹ ਸਾਰਾ ਕੁਝ ਆਪਾਂ ਸਾਂਭ ਲਈਏ, ਇੱਕ ਡਾਕੂਮੈਂਟ ਕਰ ਲਈਏ, ਤਾਂ ਕਿ ਜਦੋਂ ਵੀ ਅਸੀਂ ਮਰਜ਼ੀ ਇਸ ਚੀਜ਼ ਨੂੰ ਦੇਖਣਾ ਚਾਹੀਏ ਤਾਂ ਦੇਖ ਸਕੀਏ। ਤੇ ਹੋ ਸਕਦਾ ਇਸ ਪੂਰੇ ਦੇ ਪੂਰੇ ਵਰਤਾਰੇ ਦੇ ਨੂੰ ਮਤਲਬ ਕੈਪਚਰ ਕਰਦਿਆਂ, ਫਿਲਮਾਂਕਣ ਕਰਦਿਆਂ ਪੰਜ ਛੇ ਵਲੋਗ ਬਣ ਜਾਣ ਤੇ ਜੇ ਤੁਹਾਨੂੰ ਪਸੰਦ ਆਇਆ, ਤੁਸੀਂ ਮਤਲਬ ਕੋਈ ਨਾ ਕੋਈ ਮੈਨੂੰ ਜੋ ਕਮੈਂਟ ਜ਼ਰੂਰ ਕਰਿਓ ਤਾਂ ਕਿ ਮੈਂ ਹੋਰ ਵੀ ਅਗਾਂਹ ਜੋ ਮਤਲਬ ਆਉਣ ਵਾਲੇ ਵਲੌਗਸ ਦੇ ਵਿੱਚ ਸੁਧਾਰ ਕਰ ਸਕਾਂ। ਠੀਕ ਹੈ ਦੋਸਤੋ ਜੀ, ਕਰਦੇ ਹਾਂ ਜੀ ਸ਼ੁਰੂਆਤ ਤੇ ਤੁਹਾਨੂੰ ਪਹੁੰਚਾਉਂਦੇ ਹਾਂ ਜੀ ਆਪਣੀਆਂ Pind dian gallian ਵਿੱਚ।
ਇਹ ਆ ਜੀ ਸਾਡੇ ਇਲਾਕੇ ਦਾ ਨਕਸ਼ਾ ਅਤੇ ਇਹ ਆ ਜੀ ਮੇਰੇ ਪਿੰਡ ਦਾ ਰਕਬਾ ਅਤੇ ਇਹ ਆ ਜੀ ਮੇਰੇ ਪਿੰਡ ਦੀ ਆਬਾਦੀ, ਜਿਸ ਨੂੰ ਚਾਰ ਸੜਕਾਂ ਵੱਖ-ਵੱਖ ਪਾਸਿਓਂ ਤੋਂ ਆਉਂਦੀਆਂ ਨੇ ਜੀ। ਇੱਕ ਸੜਕ ਆਉਂਦੀ ਹੈ ਜੀ ਨੈਸ਼ਨਲ ਹਾਈਵੇ ਤੋਂ ਪਿੰਡ ਦੇ ਸਕੂਲ ਦੇ ਕੋਲ ਦੀ। ਇੱਕ ਸੜਕ ਆਉਂਦੀ ਹੈ ਜੀ ਪਿੰਡ ਖਰਲ ਕਲਾਂ ਤੋਂ, ਜੋ ਪਿੰਡ ਦੀ ਦੱਖਣੀ ਫਿਰਨੀ ਨੂੰ ਮਿਲਦੀ ਹੈ ਜੀ। ਇੱਕ ਸੜਕ ਆਉਂਦੀ ਹੈ ਜੀ ਪਿੰਡ ਖਰਲ ਖੁਰਦ ਤੋਂ, ਜੋ ਕਿ ਸ਼ਮਸ਼ਾਨ ਘਾਟ ਦੇ ਵਾਲੇ ਪਾਸੇ ਤੋਂ ਆਉਂਦੀ ਹੈ ਜੀ। ਅਤੇ ਇੱਕ ਸੜਕ ਆਉਂਦੀ ਹੈ ਜੀ ਅੱਡਾ ਚੌਲਾਂਗ ਜਾਂ ਰੇਲਵੇ ਸਟੇਸ਼ਨ ਤੋਂ, ਜੋ ਪਿੰਡ ਦੀ ਉੱਤਰੀ ਬਾਹੀ ਨੂੰ ਮਿਲਦੀ ਹੈ। ਲਓ ਜੀ ਦੋਸਤੋ, ਆਪਣਾ ਸਫ਼ਰ ਹੋ ਗਿਆ ਆਰੰਭ। ਹੁਣ ਆਪਾਂ ਜਾ ਰਹੇ ਹਾਂ ਜੀ ਅੱਡਾ ਚੌਲਾਂਗ ਤੋਂ ਜਾਂ ਰੇਲਵੇ ਸਟੇਸ਼ਨ ਤੋਂ ਆਪਣੇ ਪਿੰਡ ਵਾਲੇ ਪਾਸੇ ਨੂੰ। ਅਤੇ ਸਾਹਮਣਲੇ ਪਾਸੇ ਦੋਨੋਂ ਪਾਸੇ ਜੋ ਸੜਕ ਦੇ ਬਹੁਤ ਸੋਹਣੇ ਬਾਗ ਨੇ ਅਤੇ ਬਾਗ ਕ੍ਰੋਸ ਕਰਦੇ ਸਾਰ ਹੀ ਸਾਹਮਣਲੇ ਪਾਸੇ ਸਾਡੇ ਪਿੰਡ ਦੇ ਦੀਦਾਰ ਹੁੰਦੇ ਨੇ ਜੀ। ਅਤੇ ਖੱਬੇ ਪਾਸੇ ਬਾਗਾਂ ਦੇ ਬਿਲਕੁਲ ਕਿਨਾਰੇ ਦੇ ਉੱਪਰ ਬਣੀ ਹੋਈ ਹਵੇਲੀ। ਉਸ ਤੋਂ ਅੱਗੇ ਚੱਲਦੇ ਆ ਜੀ। ਦੋਸਤੋ, ਸਾਹਮਣਲੇ ਪਾਸੇ ਹੁਣ ਪਿੰਡ ਦੇ ਦੀਦਾਰ ਹੋਣੇ ਸ਼ੁਰੂ ਹੋ ਗਏ ਨੇ। ਅਤੇ ਜੇ ਗੱਲ ਕਰੀਏ ਇਹ ਪਿੰਡ ਸਾਡੇ ਸਟੇਸ਼ਨ ਤੋਂ, ਭਾਵ ਕਿ ਰੇਲਵੇ ਸਟੇਸ਼ਨ ਤੋਂ ਪਿੰਡ ਦੀ ਦੂਰੀ ਹੈ ਤਕਰੀਬਨ ਤਕਰੀਬਨ ਇੱਕ ਕਿਲੋਮੀਟਰ ਹੈ ਜੀ। ਇਹ ਪਿੰਡ ਦੀ ਆਊਟਰ ਗਰੋਥ ਹੈ ਜੀ, ਜੋ ਕਿ ਪਿੰਡ ਦੀ ਫਿਰਨੀ ਤੋਂ ਬਾਹਰਲੇ ਵਾਲੇ ਪਾਸੇ ਬਣੀ ਹੋਈ ਹੈ, ਜਾਂ ਕਹਿ ਲਓ ਵੀ ਪਿੰਡ ਦੇ ਫਿਰਨੀ ਦੇ ਬਾਹਰਲੇ ਵਾਲੇ ਪਾਸੇ ਦੀ ਆਬਾਦੀ ਹੈ ਜੀ। ਇੱਥੇ ਆ ਕੇ ਜੀ ਹੁਣ ਦੋਨੇ ਪਾਸੇ ਖੇਤ ਖਾਲੀ ਨੇ ਅਤੇ ਖੱਬੇ ਪਾਸੇ ਸਾਡੇ ਪਿੰਡ ਦਾ ਸਪੋਰਟਸ ਕਲੱਬ ਜਾਂ ਕਹਿ ਲਓ ਵੀ ਜੋ ਖੇਡ ਦਾ ਮੈਦਾਨ ਉਹ ਨਜ਼ਰ ਆ ਰਿਹਾ ਜੀ। ਸਾਹਮਣਲੇ ਪਾਸੇ ਬਣਦਾ ਚੌਂਕ ਅਤੇ ਆਪਾਂ ਇਸ ਚੌਂਕ ਤੋਂ ਮੁੜਦੇ ਹਾਂ ਜੀ ਖੱਬੇ ਪਾਸੇ। ਖੱਬੇ ਪਾਸੇ ਮੁੜਦਿਆਂ ਸਾਰ ਹੀ ਗਰਾਊਂਡ ਹੈ ਜੀ, ਪਿੰਡ ਦੀ ਗਰਾਊਂਡ। ਅਤੇ ਸਾਹਮਣਲੇ ਪਾਸੇ ਇੱਕ ਨਵੇਂ ਘਰ ਦੀ ਉਸਾਰੀ ਹੋ ਰਹੀ ਹੈ ਜੀ। ਦੋਸਤੋ, ਇੱਥੇ ਆ ਕੇ ਨਾ ਕਹਿ ਲਓ ਵੀ ਸਾਡੇ ਪਿੰਡ ਦੀ ਆਬਾਦੀ ਸੱਜੇ ਪਾਸੇ ਹੈ ਅਤੇ ਪਿੰਡ ਦੀ ਜੋ ਆਊਟਰ ਗਰੋਥ ਹੈ ਉਹ ਖੱਬੇ ਪਾਸੇ ਹੈ। ਭਾਵ ਕਿ ਇਸ ਪਿੰਡ ਦੀ ਉੱਤਰੀ ਫਿਰਨੀ ਦੇ ਦੋਨੋਂ ਪਾਸੇ, ਸੱਜੇ ਅਤੇ ਖੱਬੇ ਪਾਸੇ ਜੋ ਆਬਾਦੀਆਂ ਬਣੀਆਂ ਹੋਈਆਂ ਨੇ ਜੀ। ਅਤੇ ਇਸੇ ਫਿਰਨੀ ਦੇ ਉੱਪਰ ਉੱਪਰ ਜਾਂਦੇ ਆਪਾਂ ਅਗਾਂਹ ਵੱਧਦੇ ਹਾਂ ਜੀ। ਅਤੇ ਅੱਗੇ ਜਾਂਦਿਆਂ ਹੋਇਆਂ ਹੁਣ ਆਪਾਂ ਨੂੰ ਸੱਜੇ ਪਾਸੇ ਥੋੜ੍ਹਾ ਜਿਹਾ ਰਕਬਾ ਜੋ ਹੈ ਉਹ ਖਾਲੀ ਦਿਖਾਈ ਦਿੰਦਾ ਹੈ ਜੀ। ਇੱਕ ਛੋਟਾ ਜਿਹਾ ਖੇਤ ਹੈ ਜੋ ਪਿੰਡ ਦੀ ਫਿਰਨੀ ਦੇ ਅੰਦਰਲੇ ਵਾਲੇ ਪਾਸੇ ਅੱਜ ਵੀ ਮੌਜੂਦ ਹੈ ਜੀ।
ਹੁਣ ਸਾਹਮਣਲੇ ਪਾਸੇ ਇੱਕ ਫਿਰ ਚੌਂਕ ਬਣੇਗਾ ਜੀ, ਜੋ ਪਿੰਡ ਖਰਲ ਖੁਰਦ ਵਾਲੀ ਸੜਕ ਨਾਲ ਬਣਦਾ ਹੈ ਜੀ। ਲਓ ਜੀ, ਇੱਥੋਂ ਆਪਾਂ ਆਪਣੀ ਮੁੜਦੇ ਹਾਂ ਜੀ ਸੱਜੇ ਪਾਸੇ। ਇਸ ਕੋਠੀ ਦੇ ਨਾਲ ਨਾਲ ਗਾਂਹ ਵੱਲ ਵੱਧਦੇ ਹਾਂ। ਸੱਜੇ ਪਾਸੇ ਇੱਕ ਬਹੁਤ ਹੀ ਪੁਰਾਣਾ ਘਰ ਉਹ ਅੱਜ ਵੀ ਮੌਜੂਦ ਹੈ, ਨਜ਼ਰ ਆਪਾਂ ਨੂੰ ਆ ਰਿਹਾ ਜੀ। ਉਸ ਤੋਂ ਅੱਗੇ ਇੱਕ ਦੋ ਜੋ ਕੋਠੀਆਂ ਨੇ ਉਹ ਬਣੀਆਂ ਹੋਈਆਂ ਨੇ ਜੀ। ਅਤੇ ਖੱਬੇ ਪਾਸੇ ਦਾ ਰਕਬਾ ਦੋਸਤੋ ਹੁਣ ਬਿਲਕੁਲ ਖਾਲੀ ਖੇਤ ਖਲਿਆਣ ਕਹਿ ਸਕਦੇ ਹਾਂ। ਇਸ ਪਾਸੇ ਸਾਡੇ ਪਿੰਡ ਦੀ ਕੋਈ ਵਸੋਂ ਜਾਂ ਆਬਾਦੀ ਨਹੀਂ ਬਣੀ ਹੋਈ ਜੀ। ਲਓ ਜੀ, ਇੱਥੋਂ ਆ ਕੇ ਆਪਾਂ ਹੁਣ ਫਿਰ ਸੱਜੇ ਪਾਸੇ ਮੁੜਦੇ ਹਾਂ ਜੀ। ਅਤੇ ਜੇ ਗੱਲ ਕਰੀਏ ਇਸ ਪਾਸੇ ਹੁਣ ਆਪਾਂ ਕਹਿ ਲਓ ਵੀ ਪਿੰਡ ਦੀ ਜੋ ਦੱਖਣੀ ਫਿਰਨੀ ਹੈ ਉਹਦੇ ਉੱਪਰ ਹੁਣ ਸਫ਼ਰ ਕਰ ਰਹੇ ਹਾਂ ਜੀ। ਖੱਬੇ ਪਾਸੇ ਜੀ ਬਹੁਤ ਪੁਰਾਣੀ ਇੱਕ ਮੋਟਰ ਉਹ ਦਿਖਾਈ ਦਿੰਦੀ ਹੈ ਆਪਾਂ ਨੂੰ ਅਤੇ ਨਾਲ ਦੀ ਨਾਲ ਹਵੇਲੀ ਦਿਖਾਈ ਦਿੰਦੀ ਹੈ ਜੀ। ਦੋਨੇ ਪਾਸੇ ਹਵੇਲੀਆਂ ਬਣੀਆਂ ਹੋਈਆਂ ਨੇ ਜੀ। ਪਿੰਡ ਦਾ ਬਿਲਕੁਲ ਬਾਹਰਲਾ ਪਾਸਾ ਹੈ ਵਾਲਾ ਜੀ। ਖੱਬੇ ਪਾਸੇ ਘਰ ਵੀ ਦਿਖਾਈ ਦੇ ਰਿਹਾ ਅਤੇ ਸਾਹਮਣਲੇ ਪਾਸੇ ਵੀ ਇੱਕ ਸਾਨੂੰ ਘਰ ਦਿਖਾਈ ਦੇ ਰਿਹਾ ਅਤੇ ਉਸ ਘਰ ਦੇ ਮੂਹਰਲੇ ਪਾਸੇ ਬਣਦਾ ਚੌਂਕ, ਜੋ ਕਿ ਰੋਡ ਪਿੰਡ ਖਰਲ ਕਲਾਂ ਤੋਂ ਸਾਡੇ ਪਿੰਡ ਨੂੰ ਆਉਂਦੀ ਹੈ ਜੀ। ਲਓ ਜੀ, ਚੌਂਕ ਤਾਂ ਕ੍ਰੋਸ ਤੇ ਹੁਣ ਆਪਾਂ ਫਿਰ ਤੋਂ ਵੱਧਦੇ ਹਾਂ ਜੀ ਪਿੰਡ ਦੀ ਜੋ ਦੱਖਣੀ ਫਿਰਨੀ ਦੇ ਉੱਪਰ ਉੱਪਰ। ਹੁਣ ਤਾਂ ਆਪਾਂ ਨੂੰ ਦੋਨੇ ਪਾਸੇ ਜੀ ਹਵੇਲੀਆਂ ਉਹ ਦਿਖਾਈ ਦਿੰਦੀਆਂ ਨੇ ਅਤੇ ਹਵੇਲੀਆਂ ਕ੍ਰੋਸ ਕਰਨ ਤੋਂ ਬਾਅਦ ਖੱਬੇ ਪਾਸੇ ਖੇਤ ਦਿਖਾਈ ਦਿੰਦੇ ਨੇ। ਅਤੇ ਦੋਸਤੋ ਇੱਥੇ ਆ ਕੇ ਸਾਡੇ ਪਿੰਡ ਦੇ ਜੋ ਖੇਤ ਨੇ ਕਾਫੀ ਨੀਵੇਂ ਦਿਖਾਈ ਦਿੰਦੇ ਨੇ, ਕਿਉਂਕਿ ਇੱਥੇ ਜੋ ਪਿੰਡ ਦੀ ਫਿਰਨੀ ਹੈ ਉਹਦੀ ਉਚਾਈ ਖੇਤਾਂ ਨਾਲੋਂ ਕਾਫੀ ਜ਼ਿਆਦਾ ਹੈ ਜੀ। ਸੱਜੇ ਪਾਸੇ ਇੱਕ ਬਹੁਤ ਲੰਬੀ ਜੋ ਬਾਊਂਡਰੀ ਵਾਲ ਹੈ ਉਹਦੇ ਨਾਲ ਨਾਲ ਆਪਾਂ ਜਾ ਰਹੇ ਹਾਂ ਜੀ ਅਤੇ ਖੱਬੇ ਪਾਸੇ ਜੋ ਹੈ ਕਣਕ ਦੀ ਵੱਢੀ ਹੋਈ ਫਸਲ ਉਹਦਾ ਜੋ ਨਾੜ ਹੈ ਉਹ ਦਿਖਾਈ ਦੇ ਰਿਹਾ ਜੀ। ਥੋੜ੍ਹਾ ਹੋਰ ਅਗਾਂਹ ਜਾਂਦੇ ਹਾਂ ਜੀ, ਹੁਣ ਆਪਾਂ ਨੂੰ ਖੱਬੇ ਪਾਸੇ ਪਿੰਡ ਦਾ ਛੱਪੜ ਉਹ ਦਿਖਾਈ ਦੇ ਰਿਹਾ, ਜੋ ਸਾਡੇ ਪਿੰਡ ਦੀ ਦੱਖਣੀ ਫਿਰਨੀ ਦੇ ਬਾਹਰਲੇ ਵਾਲੇ ਪਾਸੇ ਬਣਿਆ ਹੋਇਆ ਜੀ। ਇਸ ਤੋਂ ਅੱਗੇ ਜੇ ਆਪਾਂ ਨੂੰ ਘਰ ਦਿਖਾਈ ਦੇਣੇ ਸ਼ੁਰੂ ਹੋ ਗਏ ਜੀ। ਸੱਜੇ ਪਾਸੇ ਘਰ ਨੇ ਅਤੇ ਖੱਬੇ ਪਾਸੇ ਆਪਾਂ ਨੂੰ ਜੋ ਬਾਗ ਨੇ ਨਾਸ਼ਪਾਤੀ ਦੇ ਬਾਗ ਉਹ ਦਿਖਾਈ ਦੇ ਰਹੇ ਨੇ ਜੀ। ਸੱਜੇ ਪਾਸੇ ਹਵੇਲੀ ਕ੍ਰੋਸ ਕੀਤੀ, ਇੱਕ ਹੋਰ ਹਵੇਲੀ ਕ੍ਰੋਸ ਕੀਤੀ, ਉਸ ਤੋਂ ਅੱਗੇ ਫਿਰ ਇੱਕ ਆਪਾਂ ਨੂੰ ਘਰ ਦਿਖਾਈ ਦੇ ਰਹੇ ਨੇ ਜੀ। ਲੇਕਿਨ ਖੱਬੇ ਪਾਸੇ ਜੋ ਹੈ ਦੋਸਤੋ ਉਹ ਨਾਸ਼ਪਾਤੀ ਦੇ ਬਾਗ ਹੀ ਆਪਾਂ ਨੂੰ ਲਗਾਤਾਰ ਦਿਖਾਈ ਦੇ ਰਹੇ ਨੇ ਜੀ। ਇੱਥੋਂ ਅੱਗੇ ਜੀ ਫਿਰ ਆਪਾਂ ਸੱਜੇ ਪਾਸੇ ਮੁੜਦੇ ਹਾਂ ਜੀ। ਹਾਂ, ਬਿਲਕੁਲ ਪਹਿਲਾਂ ਦੀ ਤਰ੍ਹਾਂ ਖੱਬੇ ਪਾਸੇ ਦਾ ਕਾਫੀ ਰਕਬਾ ਜੋ ਬਾਗਾਂ ਹੇਠਾਂ ਹੈ ਜੀ ਅਤੇ ਸੱਜੇ ਪਾਸੇ ਹਵੇਲੀਆਂ ਨੇ ਉਹ ਦਿਖਾਈ ਦੇ ਰਹੀਆਂ ਜੀ। ਇਹ ਦੋਸਤੋ ਜੋ ਰੋਡ ਹੈ, ਜੋ ਫਿਰਨੀ ਹੈ, ਇਹ ਸਾਡੇ ਪਿੰਡ ਦੀ ਪੱਛਮੀ ਫਿਰਨੀ ਹੈ ਜੀ। ਅਤੇ ਇੱਥੇ ਆ ਕੇ ਹੁਣ ਸੱਜੇ ਪਾਸੇ ਜੋ ਕੁਝ ਘਰ ਉਹ ਦਿਖਾਈ ਦੇ ਰਹੇ ਨੇ ਅਤੇ ਖੱਬੇ ਪਾਸੇ ਹਵੇਲੀ ਹੈ ਜਾਂ ਕੁਝ ਕੁ ਪਲਾਟ ਖਾਲੀ ਹਨ। ਉਹਨਾਂ ਤੋਂ ਅੱਗੇ ਫਿਰ ਤੋਂ ਜੋ ਸੱਜੇ ਪਾਸੇ ਹੈ ਉਹ ਮਤਲਬ ਘਰ ਬੜੇ ਦਿਖਾਈ ਦੇ ਰਹੇ ਨੇ ਅਤੇ ਖੱਬੇ ਪਾਸੇ ਇਹਨਾਂ ਹਵੇਲੀਆਂ ਤੋਂ ਅੱਗੇ ਜੋ ਹੈ ਹੁਣ ਆਪਾਂ ਨੂੰ ਬਾਊਂਡਰੀ ਵਾਲ ਦਿਖਾਈ ਦੇ ਰਹੀ ਹੈ ਜੀ। ਇਹ ਬਾਊਂਡਰੀ ਵਾਲ ਸਾਡੇ ਪਿੰਡ ਦੇ ਆਂਗਣਵਾੜੀ ਸੈਂਟਰ ਦੀ ਹੈ ਜੀ।
ਇਸ ਰੋਡ ਦੇ ਉੱਪਰ ਹੋਰ ਅਗਾਂਹ ਵੱਧਦੇ ਹਾਂ ਜੀ, ਸੱਜੇ ਪਾਸੇ ਘਰ ਆ ਗਏ ਨੇ ਅਤੇ ਘਰ ਦੇ ਬਿਲਕੁਲ ਸਾਹਮਣੇ ਪਾਸੇ ਸਾਡੇ ਪਿੰਡ ਦਾ ਸਕੂਲ, ਸਰਕਾਰੀ ਐਲੀਮੈਂਟਰੀ ਸਕੂਲ, ਉਹਦੀ ਬਾਊਂਡਰੀ ਵਾਲ ਦਿਖਾਈ ਦੇ ਰਹੀ ਹੈ ਜੀ। ਸਾਹਮਣੇ ਪਾਸੇ ਚੌਂਕ, ਜੋ ਕਿ ਨੈਸ਼ਨਲ ਹਾਈਵੇ ਤੋਂ ਸਾਡੇ ਪਿੰਡ ਨੂੰ ਰੋਡ ਆਉਂਦੀ ਹੈ, ਉੱਥੇ ਬਣਦਾ ਜੀ। ਚੌਕ ਕਰਦੇ ਕ੍ਰੋਸ ਅਗਾਂਹ ਵੱਲ ਵੱਧਦੇ ਆ ਜੀ। ਹੁਣ ਸੱਜੇ ਅਤੇ ਖੱਬੇ ਵਾਲੇ ਪਾਸੇ ਆਪਾਂ ਨੂੰ ਘਰ ਜਾਂ ਹਵੇਲੀਆਂ ਦਿਖਾਈ ਦੇ ਰਹੀਆਂ ਨੇ। ਇੱਥੇ ਫਿਰ ਮੋੜ ਆਉਂਦਾ ਜੀ, ਇੱਥੋਂ ਅਸੀਂ ਮੁੜਾਂਗੇ ਸੱਜੇ ਪਾਸੇ। ਖੱਬੇ ਪਾਸੇ ਦਾ ਸਾਰਾ ਰਕਬਾ ਖਾਲੀ ਹੈ ਜੀ, ਖੇਤਾਂ ਹੇਠ ਹੈ ਜੀ ਜਾਂ ਫਸਲਬਾੜੀ ਬੀਜੀ ਹੋਈ ਹੈ ਜੀ। ਅਤੇ ਇੱਧਰਲੇ ਪਾਸੇ ਹੁਣ ਆਪਾਂ ਹਵੇਲੀਆਂ ਦੇ ਮੂਹਰੇ ਮੂਹਰੇ ਜਾਂਦੇ ਹੋਏ ਥੋੜ੍ਹਾ ਹੋਰ ਅਗਾਂਹ ਵੱਧਦੇ ਹਾਂ ਜੀ, ਅਤੇ ਹੁਣ ਸਾਹਮਣਲੇ ਪਾਸੇ ਜੀ ਦੀਦਾਰ ਹੋ ਰਹੇ ਨੇ ਗੁਰਦੁਆਰਾ ਸਾਹਿਬਾਨ, ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਸਭਾ ਜੀ ਦੇ ਜੀ। ਹੋਰ ਅਗਾਂਹ ਜਾਂਦੇ ਹਾਂ ਜੀ, ਗੁਰਦੁਆਰਾ ਸਾਹਿਬ ਦੇ ਨਾਲ ਨਾਲ ਅੱਗੇ ਜਾਂਦੇ ਹੋਏ ਸਾਹਮਣਲੇ ਪਾਸੇ ਆਪਾਂ ਨੂੰ ਫਿਰ ਤੋਂ ਆਬਾਦੀਆਂ ਦਿਖਾਈ ਦੇਣੀਆਂ ਸ਼ੁਰੂ ਹੋ ਗਈਆਂ ਨੇ ਜੀ। ਇੱਥੇ ਫਿਰ ਤੋਂ ਜੀ ਸਾਡੇ ਪਿੰਡ ਦੀ ਜੋ ਆਬਾਦੀ ਹੈ, ਇਸ ਫਿਰਨੀ ਦੇ ਦੋਨੋਂ ਪਾਸੇ ਦਿਖਾਈ ਦੇ ਰਹੀ ਹੈ ਜੀ। ਸੱਜੇ ਪਾਸੇ ਹੁਣ ਲਾਸਟ ਵਿੱਚ ਆਪਾਂ ਨੂੰ ਇੱਕ ਹੱਟੀ ਜਾਂ ਦੁਕਾਨ ਦਿਖਾਈ ਦੇ ਰਹੀ ਹੈ ਜੀ। ਇਸ ਤੋਂ ਅੱਗੇ ਇੱਕ ਚੌਂਕ ਜਿਹਾ ਬਣਦਾ, ਇਸ ਚੌਂਕ ਨੂੰ ਕਰਦੇ ਹਾਂ ਕ੍ਰੋਸ। ਹੁਣ ਆਪਾਂ ਪਹੁੰਚ ਲਏ ਜੀ ਉਸੇ ਚੌਂਕ ਦੇ ਉੱਪਰ, ਜੋ ਚੌਂਕ ਅੱਡਾ ਚੌਲਾਂਗ ਤੋਂ ਸਾਡੇ ਪਿੰਡ ਦੀ ਫਿਰਨੀ ਤੱਕ ਜੋ ਰੋਡ ਆਉਂਦੀ ਹੈ, ਉੱਥੇ ਆ ਕੇ ਬਣਦਾ ਜੀ। ਇਸ ਭਾਗ ਵਿੱਚ ਅਸੀਂ ਪਿੰਡ ਦੀ ਫਿਰਨੀ ਦੇ ਉੱਪਰ ਉੱਪਰ ਸਫ਼ਰ ਕਰਦੇ ਹਾਂ। ਫਿਰਨੀ ਦੇ ਅੰਦਰ ਅਤੇ ਫਿਰਨੀ ਦੇ ਬਾਹਰਲੇ ਵਾਲੇ ਪਾਸੇ ਜੋ ਆਬਾਦੀਆਂ ਬਣੀਆਂ ਨੇ ਜਾਂ ਜੋ ਵੀ ਉਸਾਰੀਆਂ ਹੋਈਆਂ ਨੇ, ਉਹਨਾਂ ਦੇ ਦ੍ਰਿਸ਼ ਦੇਖਣੇ ਕੀਤੇ ਨੇ ਜੀ। ਅਗਲੇ ਭਾਗ ਦੇ ਵਿੱਚ ਅਸੀਂ ਪਿੰਡ ਦੀ ਫਿਰਨੀ ਦੇ ਅੰਦਰ, ਪਿੰਡ ਦੀ ਲਾਲ ਲਕੀਰ ਅਤੇ ਆਬਾਦੀ ਦੇ ਤੱਕ ਦੀਆਂ ਸਾਰੀਆਂ ਗਲੀਆਂ ਦੇ ਦ੍ਰਿਸ਼ ਜੋ ਹੈ ਉਹ ਦੇਖਣੇ ਕਰਾਂਗੇ ਜੀ।